Good morning punjab channel ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਆਓ ਅੱਜ ਦੀਆਂ ਮੁੱਖ ਸੁਰਖੀਆਂ ਤੇ ਨਜ਼ਰ ਮਾਰੀਏ। ਪਟਿਆਲਾ ਵਿੱਚ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਪੁੱਤਰ ਦੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਕੀਤੀ ਕੁੱਟਮਾਰ ਦਾ ਮਾਮਲਾ ਸੂਬਾ ਸਰਕਾਰ ਵੱਲੋਂ ਜਾਂਚ ਲਈ ਐਲਾਨੀ ਸਿੱਟ ਦੇ ਬਾਵਜੂਦ ਸ਼ਾਂਤ ਨਹੀਂ ਹੋ ਰਿਹਾ। ਕੱਲ ਪਟਿਆਲਾ ਵਿੱਚ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਨੇ ਸੈਨਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਡਿਪਟੀ ਕਮਿਸ਼ਨਰ ਪਟਿਆਲਾ ਦੇ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ, ਜਿਸ ਵਿੱਚ ਉਹਨਾਂ ਆਖਿਆ ਕਿ ਉਹਨਾਂ ਨੂੰ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਤੇ ਭਰੋਸਾ ਨਹੀਂ ਹੈ, ਇਸ ਲਈ ਮਾਮਲੇ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਉਹਨਾਂ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਤੇ ਵੀ ਦੋਸ਼ ਲਾਇਆ ਕਿ ਉਹ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਨ। ਧਰਨੇ ਵਿੱਚ ਸ਼ਾਮਲ ਜਥੇਬੰਦੀਆਂ ਨੇ ਮੰਗ ਕੀਤੀ ਕਿ ਐਸਐਸਪੀ ਨਾਨਕ ਸਿੰਘ ਦਾ ਤਬਾਦਲਾ ਕੀਤਾ ਜਾਵੇ ਅਤੇ 12 ਪੁਲਿਸ ਮੁਲਾਜ਼ਮਾਂ ਦੇ ਨਾਂ ਵੀ ਜਨਤਕ ਕੀਤੇ ਜਾਣ।
ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕੱਢ ਦਿੰਦੇ ਨੇ ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕੱਢ ਸਕਦੇ bhagwant mann ਸਾਹਿਬ। ਦੂਜੀ ਗੱਲ, ਸੀਬੀਆਈ ਦੀ ਇਨਕੁਆਇਰੀ ਨੂੰ ਖਾਲੀ ਇੱਕ ਲੈਟਰ ਤੇ ਲਿਖਣਾ ਹੈ ਕਿ ਸੀਬੀਆਈ ਇਨਕੁਆਇਰੀ is marked. ਇੰਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ। ਤੇ ਆਪਾਂ ਇੱਥੋਂ ਇਹ ਦੋਨੋਂ ਮੰਗਾਂ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ। ਇਹ ਸਾਡਾ ਫੈਸਲਾ ਹੈ। ਮੇਰੇ ਨਾਲ ਹੋ।
ਨਾਮ ਹੈ ਐਸਐਸਪੀ ਸਾਹਿਬ, ਮੀਡੀਆ ਚ ਆ ਕੇ ਬੋਲੋ। ਅਜੇ ਤੱਕ ਡਰਦੇ ਕਿਉਂ ਪਏ ਹੋ? 12 ਬੰਦਿਆਂ ਦੇ ਨਾਮ ਲੈਂਦੇ ਡਰਦੇ ਹੋ ਤੇ ਤੁਸੀਂ ਪੰਜਾਬ ਨੂੰ ਕਿੱਦਾਂ ਸੰਭਾਲੋਗੇ?
ਕਿ ਕਰਨਲ ਸਾਹਿਬ ਨੂੰ ਤੇ ਉਹਨਾਂ ਦੇ ਬੇਟੇ ਨੂੰ ਇਹਨਾਂ ਨੇ ਉਹਨਾਂ ਨੂੰ ਮਾਰਿਆ ਸੀ ਜਾਂ ਉਹਨਾਂ ਨੇ ਪਹਿਲੇ ਹੱਥ ਚੱਕਿਆ?
ਨਹੀਂ, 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 ਉਹ ਜਿਹੜਾ ਫੌਜੀ ਸਾਹਿਬ ਸੀ ਉਹਨਾਂ ਤੇ ਹੱਥ ਚੱਕਿਆ ਗਿਆ ਸੀ।
ਇਹ ਪ੍ਰੂਫ ਹੋ ਗਿਆ, ਇਹ ਖਰੇ ਖੂਨ ਨਾਲ ਥੱਪੜ ਮਾਰਿਆ, ਮੁੱਕਾ ਮਾਰਿਆ, ਸਾਰੇ ਪੈਸੇ ਨੂੰ ਤੁਹਾਨੂੰ ਛੱਡਾਂਗੇ ਨਹੀਂ, ਸਾਰੇ ਪੈਸੇ ਨੂੰ ਤੁਹਾਨੂੰ ਛੱਡਾਂਗੇ ਨਹੀਂ।
ਕੱਲ੍ਹ ਦੇ ਪਟਿਆਲਾ ਧਰਨੇ ਵਿੱਚ ਪੁੱਜੇ ਸਾਬਕਾ ਤੇ ਮੌਜੂਦਾ ਸੈਨਿਕਾਂ ਵਿੱਚ ਪੰਜਾਬ ਪੁਲਿਸ ਦੀ ਇਸ ਕਾਰਵਾਈ ਖਿਲਾਫ ਕਾਫੀ ਰੋਹ ਦੇਖਣ ਨੂੰ ਮਿਲਿਆ। ਕੁਝ ਫੌਜੀ ਜਵਾਨ ਤਾਂ ਪੰਜਾਬ ਪੁਲਿਸ ਨੂੰ ਚੁਣੌਤੀ ਦਿੰਦੇ ਵੀ ਨਜ਼ਰ ਆਏ, ਜਿਸ ਨਾਲ ਇਹ ਖਦਸ਼ਾ ਖੜਾ ਹੋ ਗਿਆ ਹੈ ਕਿ ਜੇਕਰ ਸੂਬਾ ਸਰਕਾਰ ਨੇ ਇਸ ਮਸਲੇ ਨੂੰ ਸੰਜੀਦਗੀ ਨਾਲ ਹੱਲ ਨਾ ਕੀਤਾ ਤਾਂ ਦੋ ਸੁਰੱਖਿਆ ਫੋਰਸਾਂ ਵਿਚਕਾਰ ਟਕਰਾਅ ਵੱਧ ਜਾਵੇਗਾ।
ਨਹੀਂ ਜੀ, ਕੁਛ ਨਹੀਂ, ਬਿਲਕੁਲ। ਇਹ ਪੰਜਾਬ ਪੁਲਿਸ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ। ਮੇਰੇ ਖੁਦ ਨਾਲ ਜੁਲਾਈ 2022 ਦੇ ਵਿੱਚ ਸਮਾਣੇ, ਸਾਡੇ ਨਾਲ ਸਮਾਣੇ ਸਿਟੀ 'ਚ ਸੋਮ ਪ੍ਰਕਾਸ਼ ਹੈੱਡ ਕਾਂਸਟੇਬਲ ਨੇ, ਮੈਂ ਕਿਸੇ ਕੇਸ 'ਚ ਉਹਨਾਂ ਕੋਲ ਚਲਾ ਗਿਆ, ਮੈਨੂੰ ਖੁਦ ਉਹਨਾਂ ਨੇ ਕਿਹਾ, ਕਹਿੰਦੇ ਵੀ ਫਾਇਦਾ ਕੋਈ ਨਹੀਂ, ਨਿਕਲ ਜਾ ਤੂੰ, ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਪੇਟਦੇ ਏਦਾਂ ਹੀ ਕੇਸਾਂ 'ਚ। ਮੈਂ ਤਾਂ ਐਸਐਸਪੀ ਨਾਨਕ ਸਿੰਘ ਨੂੰ ਇੱਕ ਗੱਲ ਕਹਿਣਾ ਚਾਹੂੰਗਾ, ਇਹ ਇੱਕ ਛੋਟਾ ਜਿਹਾ ਐਨਕਾਊਂਟਰ ਪਤਾ ਨਹੀਂ ਸੱਚਾ ਜਾਂ ਝੂਠਾ ਜਿਹਨੂੰ ਕੀਤਾ ਤੇ ਹਵਾ 'ਚ ਆ ਗਏ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੁਪਵਾੜਾ ਮੇਰੇ ਨਾਲ ਭੇਜੋ, ਇਹਨਾਂ ਨੂੰ ਸਹੀ ਐਨਕਾਊਂਟਰ ਹੁੰਦਾ ਕੀ ਆ ਉਹ ਦਿਖਾ ਦਾਂਗੇ ਅਸੀਂ। ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸਿਰ ਵੀ ਚੱਕ ਜੇ ਮੇਰੇ ਮੂੰਹ ਤੇ ਥੁੱਕ ਦਿਓ।
ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਮੋਰਚੇ ਨੂੰ ਖਦੇੜਨ ਤੋਂ ਬਾਅਦ ਗਾਇਬ ਹੋਏ ਟਰੈਕਟਰ ਟਰਾਲੀਆਂ ਤੇ ਕਿਸਾਨਾਂ ਦਾ ਸਮਾਨ ਦਾ ਮਾਮਲਾ ਵੀ ਹੁਣ ਤੂਲ ਫੜਦਾ ਨਜ਼ਰ ਆ ਰਿਹਾ ਹੈ। ਸ਼ੰਭੂ ਬਾਰਡਰ ਤੇ ਮੋਰਚੇ ਨੂੰ ਖਦੇੜਨ ਮਗਰੋਂ ਉੱਥੇ ਕਿਸਾਨਾਂ ਦਾ ਸਮਾਨ ਸਣੇ ਟਰੈਕਟਰ ਟਰਾਲੀਆਂ ਗਾਇਬ ਹੋ ਗਿਆ ਸੀ, ਜਿਸ ਦੀ ਕਿਸਾਨਾਂ ਨੇ ਖੁਦ ਭਾਲ ਕਰਦਿਆਂ ਕੱਲ ਆਪਣੇ ਸਮਾਨ ਨੂੰ ਘਨੌਰ ਹਲਕੇ ਵਿੱਚੋਂ ਬਰਾਮਦ ਕੀਤਾ। ਕਿਸਾਨਾਂ ਨੇ ਦੱਸਿਆ ਕਿ ਘਨੌਰ ਹਲਕੇ ਵਿੱਚੋਂ 3 ਥਾਵਾਂ ਤੋਂ ਟਰੈਕਟਰ ਟਰਾਲੀ ਬਰਾਮਦ ਕੀਤੇ ਗਏ ਹਨ। ਕਿਸਾਨਾਂ ਨੇ ਦੋਸ਼ ਲਾਇਆ ਕਿ ਇਹਨਾਂ ਚੋਰੀਆਂ ਦੇ ਵਿੱਚ ਹਲਕਾ ਵਿਧਾਇਕ ਗੁਰਲਾਲ ਘਨੌਰ ਦੀ ਸ਼ਮੂਲੀਅਤ ਹੈ। ਇਸ ਦਰਮਿਆਨ ਇਹ ਵੀ ਸੂਚਨਾ ਮਿਲੀ ਹੈ ਕਿ ਜਦ ਕਿਸਾਨ ਆਪਣੇ ਚੋਰੀ ਹੋਏ ਟਰੈਕਟਰ ਟਰਾਲੀਆਂ ਦੀ ਭਾਲ ਕਰ ਰਹੇ ਸਨ ਤਾਂ ਪਿੰਡ ਸੂਹਰੋ ਵਿੱਚ ਕੁਝ ਵਿਅਕਤੀਆਂ ਨੇ ਉਹਨਾਂ ਤੇ ਹਮਲਾ ਵੀ ਕੀਤਾ। ਹਾਲਾਂਕਿ ਇਹਨਾਂ ਸਾਰੇ ਦੋਸ਼ਾਂ ਤੋਂ ਹਲਕਾ ਵਿਧਾਇਕ ਗੁਰਲਾਲ ਘਨੌਰ ਨੇ ਸਾਫ਼ ਇਨਕਾਰ ਕੀਤਾ ਹੈ।
ਆਹ ਦੇਖ ਲਓ ਜੀ, ਮੈਂ ਬਾਰ-ਬਾਰ ਕਹਿੰਦਾ ਰਿਹਾ ਆ, ਠੀਕ ਹੈ। ਆ ਆਵੇ ਗੁਰਲਾਲ ਸਿੰਘ, ਆਵੇ ਗੁਰਲਾਲ ਸਿੰਘ, ਫਵਾਦ ਦੇ ਨਾਂ ਤੇ ਤੂੰ ਕਲੰਕ ਲਾਤਾ ਆ। ਇਸ ਧਰਤੀ ਨੇ ਸਾਨੂੰ ਇੱਕ ਸਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਰਹੀ ਔਰ ਤੇਰੇ ਬੰਦੇ ਸਾਡੀ ਚੋਰੀਆਂ ਕਰਦੇ ਨੇ। ਟਰਾਲੀ ਚੋਰ ਆ। ਔਰ ਡੀਐਸਪੀ ਚੀਮਾ, ਆ ਜਾ ਫਿਰ, ਦੇ ਮੇਰੇ ਤੇ ਪਰਚਾ। ਇਹ ਚੋਰੀ ਹੈ ਆਮ ਆਦਮੀ ਪਾਰਟੀ ਦੇ ਵਰਕਰ ਦੇ ਘਰੋਂ ਇਹ ਟਰਾਲੀ ਇਹ ਦੂਜੀ ਬਰਾਮਦ ਹੋਈ ਹੈ। ਇਹ ਉਹਨਾਂ ਦਾ ਅਹੁਦੇਦਾਰ ਆ, ਠੀਕ ਹੈ। ਔਰ ਮੈਂ ਇਹ ਦੱਸਣਾ ਚਾਹੁੰਦਾ ਆ ਵੀ ਇਹ ਚੀਜ਼ ਅਸੀਂ ਸਾਰੀ ਦੁਨੀਆ ਨੂੰ ਦੱਸਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। ਹਲਕੇ ਘਨੌਰ ਦੇ ਪਿੰਡ ਲੋਹ ਸਿੰਬਲੀ ਦੀ ਇੱਕ ਘਟਨਾ, ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉੱਤੋਂ ਟਰਾਲੀਆਂ ਲੈ ਕੇ ਆਂਦੀਆਂ, ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ, ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ। ਸੋ ਪਿੰਡ ਲੋਹ ਸਿੰਬਲੀ ਹੈ। ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾ ਲਓ, ਕਿਸਾਨ ਭਰਾ ਲਾ ਲਓ, ਜਾਂ ਕੋਈ ਵੱਖ-ਵੱਖ ਪਾਰਟੀਆਂ ਦਾ ਹੁੰਦਾ ਹੀ ਆ ਪ੍ਰੋਪਗੈਂਡਾ ਵੀ ਉਹ ਐਮਐਲਏ ਸਾਹਿਬ ਦਾ ਘਰ ਆ, ਗੁਰਲਾਲ ਘਨੌਰ ਦਾ ਘਰ ਹੈ। ਸੋ ਮੇਰਾ ਜੱਦੀ ਪਿੰਡ ਜਿਹੜਾ ਉਹ ਮਾੜੂ ਆ, ਜਾਂ ਮੇਰੀ ਰਿਹਾਇਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ, ਹਰਬਖਸ਼ ਇਨਕਲੇਵ। ਸੋ ਭਰਾਵੋ, ਮੇਰਾ ਇਸ ਘਟਨਾਕ੍ਰਮ ਦੇ ਨਾਲ ਕੋਈ ਲੈਣ ਦੇਣ ਨਹੀਂ।
ਉਧਰ ਸ਼ੰਭੂ ਖਨੌਰੀ ਮੋਰਚੇ ਤੇ ਕਾਰਵਾਈ ਤੋਂ ਪਹਿਲਾਂ ਅਤੇ ਬਾਅਦ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਜੇਲ੍ਹ ਭੇਜੇ ਗਏ ਕਿਸਾਨ ਆਗੂਆਂ ਅਤੇ ਹੋਰ ਕਿਸਾਨਾਂ ਦੀ ਰਿਹਾਈ ਲਈ ਹੁਣ ਕਿਸਾਨ ਜਥੇਬੰਦੀਆਂ ਨੇ ਪਿੰਡ ਪੱਧਰ ਤੇ ਲਾਮਬੰਦੀ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਚਲਦੇ ਕੱਲ ਸੂਬੇ ਭਰ ਵਿੱਚ 500 ਤੋਂ ਵੱਧ ਪਿੰਡਾਂ ਵਿੱਚ ਪੰਜਾਬ ਸਰਕਾਰ ਵਿਰੁੱਧ ਰੋਸ ਮੁਜ਼ਾਹਰੇ ਕੀਤੇ ਗਏ। ਕਿਸਾਨ ਆਗੂਆਂ ਨੇ ਆਖਿਆ ਕਿ ਜੇਕਰ ਕਿਸਾਨਾਂ ਦੀ ਰਿਹਾਈ ਨਾ ਹੋਈ ਤਾਂ ਆਪ ਸਰਕਾਰ ਦੇ ਮੰਤਰੀਆਂ, ਵਿਧਾਇਕਾਂ ਤੇ ਆਗੂਆਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ। ਇਸ ਮੌਕੇ ਕਿਸਾਨ ਆਗੂਆਂ ਨੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਕਰੋੜਾਂ ਰੁਪਏ ਦੇ ਸਮਾਨ ਦੀ ਭੰਨਤੋੜ ਤੇ ਚੋਰੀ ਦੇ ਮੁਆਵਜ਼ੇ ਦੀ ਵੀ ਮੰਗ ਕੀਤੀ।
ਅੰਮ੍ਰਿਤਸਰ ਦੇ ਬੱਸ ਅੱਡੇ ਤੇ ਕੱਲ ਸ਼ਰਾਰਤੀ ਅਨਸਰਾਂ ਨੇ ਹਿਮਾਚਲ ਪ੍ਰਦੇਸ਼ ਦੀਆਂ 4 ਬੱਸਾਂ ਨੂੰ ਨੁਕਸਾਨ ਪਹੁੰਚਾਇਆ। ਇਹਨਾਂ ਬੱਸਾਂ ਦੇ ਸ਼ੀਸ਼ੇ ਤੋੜ ਦਿੱਤੇ ਗਏ ਤੇ ਬੱਸਾਂ ਤੇ ਖਾਲਿਸਤਾਨ ਵੀ ਪੇਂਟ ਨਾਲ ਲਿਖ ਦਿੱਤਾ ਗਿਆ। ਹਿਮਾਚਲ ਪ੍ਰਦੇਸ਼ ਰੋਡਵੇਜ ਦੇ ਬੱਸ ਦੇ ਡਰਾਈਵਰਾਂ ਦੀ ਸ਼ਿਕਾਇਤ ਤੇ ਅੰਮ੍ਰਿਤਸਰ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਦਰਮਿਆਨ ਪੰਜਾਬ ਤੇ ਹਿਮਾਚਲ ਵਿੱਚ ਸ਼ਰਾਰਤੀ ਅਨਸਰਾਂ ਵੱਲੋਂ ਕੀਤੀਆਂ ਜਾ ਰਹੀਆਂ ਕਾਰਵਾਈਆਂ ਦੇ ਚੱਲਦੇ ਜਿੱਥੇ ਦੋਵਾਂ ਸੂਬਿਆਂ ਵਿੱਚ ਕੁੜੱਤਣ ਵੱਧਦੀ ਜਾ ਰਹੀ ਹੈ, ਉੱਥੇ ਪੰਜਾਬ ਨੰਬਰ ਦੀਆਂ ਗੱਡੀਆਂ ਨੂੰ ਹੁਣ ਹੋਰ ਰਾਜਾਂ ਤੋਂ ਵੀ ਵਿਰੋਧ ਦਾ ਸਾਹਮਣਾ ਕਰਨਾ ਪੈਣਾ ਸ਼ੁਰੂ ਹੋ ਗਿਆ ਹੈ। ਕੱਲ ਰਾਜਸਥਾਨ ਦੇ ਜੈਪੁਰ ਵਿੱਚ ਤਣਾਅ ਉਸ ਸਮੇਂ ਵੱਧ ਗਿਆ ਜਦ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪੰਜਾਬ ਨੰਬਰ ਦੀਆਂ ਗੱਡੀਆਂ ਤੇ ਕੈਨੇਡਾ ਤੇ ਹੋਰ ਮੁਲਕਾਂ ਦੇ ਲੱਗੇ ਝੰਡਿਆਂ ਤੇ ਵਿਰੋਧ ਜਤਾਇਆ ਗਿਆ ਤੇ ਇਹਨਾਂ ਨੂੰ ਉਤਾਰਨ ਲਈ ਆਖਿਆ ਗਿਆ।
जो भी पंजाब की जो गाड़ियां आती है ना, उनके ऊपर अब जैसे वो पंजाब का, उसके ऊपर भी यही बना हुआ है।
विरोध करते हैं। ये सिंगला का पहले ही गाड़ी का हमने विरोध किया था।
ये पहले भी इसका हमने सिंगला का विरोध किया था।
नहीं, सिंगला नहीं है ये। जो भी है, मतलब हाँ, इनका मालिक का हमारे पास है, इनका डिटेल है।
ये भी नहीं, इसका ट्रेवल एजेंट तुम हो ना इस पे ड्राइवर भाई, और तुम्हारे को पहले भी एक बार पंजाब वाली गाड़ी में हमने कहा था कि ये क्या नाटक है यहाँ पे, अब तुम्हारी गाड़ियां बंद करना शुरू करेंगे।
ये बोल रहे हैं हमारे मालिक बाहर के हैं, तो बाहर के तो बाहर लगाओ, इंडिया में झंडा लगा थोड़ी चलोगे। कल ने पाकिस्तान का झंडा लगा के चलेंगे,
ਬੰਦ ਕਰ ਦੋ, ਆਪਾਂ ਨੂੰ ਤਾਂ ਕੋਈ ਇਤਰਾਜ਼ ਨਹੀਂ। ਮੈਂ ਕਿਹੜਾ ਆਪਣੇ ਸ਼ੌਂਕ ਨੂੰ ਲਾਇਆ, ਮਾਲਕਾਂ ਦੀ ਗੱਡੀ ਆ, ਮਾਲਕਾਂ ਨੇ ਲਵਾਏ।
ਹਾਂ, ਨਹੀਂ, ਮਾਲਕਾਂ ਦੀ ਗੱਡੀ ਹੈ ਤੇ ਤੁਸੀਂ ਮਾਲਕ ਨੂੰ ਬੋਲੋ ਨਾ ਤੇ ਕਿ ਜੈਪੁਰ ਵਿੱਚ ਵਿਰੋਧ ਹੋ ਰਿਹਾ ਸੀ।
ਆ ਦੇਖੋ ਜੀ, ਆ ਲਿਖਿਆ, ਆ ਲਿਖਿਆ ਜੀ।
ਤੁਸੀਂ ਯਾਰ ਇੰਡੀਆ ਵਾਲੇ ਹੋ, ਇੰਡੀਆ वाले हो तो ये भैन जो ऑस्ट्रेलिया के, कर्नाटक के झंडे क्यों लगा के घूम रहे हो आप? आप लोग भी इन चीजों को थोड़े अपने इंडियन है तो हमारा भारत का झंडा होना चाहिए ना। दूसरे देशों का ये सिर्फ पंजाब की गाड़ियों पे मिलता है और किसी पे नहीं मिलता।
नहीं तो कल ने कोई पाकिस्तान का लगा के चलता, देश थोड़ी हो जाता है।
आप इन चीजों का विरोध, गाड़ियों को बंद करेंगे यहाँ पे, फिर तोड़ फोड़ होगी गाड़ियों पे।
हाँ।
हम नहीं चाहते कि टूरिस्ट के साथ कोई बदतमीजी हो।
ਪੰਜਾਬ ਤੇ ਹਿਮਾਚਲ ਪ੍ਰਦੇਸ਼ ਵਿਚਕਾਰ ਚੱਲ ਰਹੇ ਤਣਾਅ ਵਾਲੇ ਮਾਹੌਲ ਦੌਰਾਨ ਕੱਲ ਹਿਮਾਚਲ ਪ੍ਰਦੇਸ਼ ਦੇ ਲਗਭਗ 50 ਵਿਦਿਆਰਥੀਆਂ ਤੇ ਅਧਿਆਪਕਾਂ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਦਾ ਦੌਰਾ ਕੀਤਾ ਗਿਆ। ਇਸ ਮੌਕੇ ਵਫਦ ਨੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲ ਵੀ ਮੁਲਾਕਾਤ ਕੀਤੀ। ਇਸ ਮੁਲਾਕਾਤ ਦੌਰਾਨ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਦੋਵੇਂ ਸੂਬਿਆਂ ਵਿੱਚ ਆਪਸੀ ਪਿਆਰ, ਭਾਈਚਾਰਕ ਸਾਂਝ ਤੇ ਸਦਭਾਵਨਾ ਵਧਾਉਣ ਦਾ ਸੰਦੇਸ਼ ਦਿੱਤਾ। ਉਹਨਾਂ ਆਖਿਆ ਕਿ ਦੋਵਾਂ ਸੂਬਿਆਂ ਵਿੱਚ ਮਾਹੌਲ ਠੀਕ ਹੈ ਤੇ ਹਿਮਾਚਲ ਵਾਸੀਆਂ ਨੂੰ ਵੀ ਪੰਜਾਬ ਵਿੱਚ ਕੋਈ ਡਰ ਜਾਂ ਖਤਰਾ ਨਹੀਂ। ਉਹਨਾਂ ਪੰਜਾਬ ਵਾਸੀਆਂ ਨੂੰ ਵੀ ਹਿਮਾਚਲ ਬੇਖੌਫ ਹੋ ਕੇ ਜਾਣ ਦਾ ਸੰਦੇਸ਼ ਦਿੱਤਾ। ਸੂਬਾ ਸਰਕਾਰ ਵੱਲੋਂ ਭਾਵੇਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਆਪ ਸਰਕਾਰ ਦੇ ਮੌਜੂਦਾ ਕਾਰਜਕਾਲ ਵਿੱਚ ਸਰਕਾਰੀ ਨੌਕਰੀਆਂ ਤੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੂੰ ਭਰਤੀ ਕੀਤਾ ਜਾ ਰਿਹਾ ਹੈ, ਪਰ ਜ਼ਮੀਨੀ ਹਕੀਕਤ ਇਸ ਤੋਂ ਉਲਟ ਜਾਪ ਰਹੀ ਹੈ। ਦਰਅਸਲ ਸਿੱਖਿਆ ਵਿਭਾਗ ਵੱਲੋਂ ਬੀਤੀ ਦੇਰ ਰਾਤ ਜਾਰੀ ਕੀਤੇ ਹੁਕਮਾਂ ਨੇ 400 ਤੋਂ ਵੱਧ ਅਧਿਆਪਕਾਂ ਦੀਆਂ ਨੌਕਰੀਆਂ ਖੋਹ ਲਈਆਂ। ਦਰਅਸਲ ਸਿੱਖਿਆ ਵਿਭਾਗ ਪੰਜਾਬ ਵੱਲੋਂ ਆਪਣਾ ਪਰਖ ਕਾਲ ਸਮਾਂ ਪੂਰਾ ਕਰਨ ਦੇ ਬਾਵਜੂਦ 3704 ਮਾਸਟਰ ਕੇਡਰ ਭਰਤੀ ਦੇ ਅਧਿਆਪਕਾਂ ਨੂੰ ਭਰਤੀ ਨਾਲ ਸੰਬੰਧਿਤ ਸਾਰੇ ਵਿਸ਼ਿਆਂ ਦੀਆਂ ਮੈਰਿਟ ਲਿਸਟਾਂ ਰਿਵਾਈਜ਼ਡ ਕਰਕੇ ਉਹਨਾਂ ਨੂੰ ਭਰਤੀ ਸੂਚੀ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ। ਬਾਹਰ ਕੀਤੇ ਗਏ ਅਧਿਆਪਕਾਂ ਦੀ ਗਿਣਤੀ 400 ਦੱਸੀ ਜਾ ਰਹੀ ਹੈ। ਇਹਨਾਂ ਅਧਿਆਪਕਾਂ ਨੇ ਸਿੱਖਿਆ ਵਿਭਾਗ ਤੋਂ ਮੰਗ ਕੀਤੀ ਹੈ ਕਿ ਇਹ ਮੈਰਿਟ ਸੂਚੀਆਂ ਜਲਦ ਰਿਵਾਈਜ਼ ਕੀਤੀਆਂ ਜਾਣ ਤੇ ਉਹਨਾਂ ਦੇ ਨਾਮ ਇਹਨਾਂ ਵਿੱਚ ਸ਼ਾਮਲ ਕੀਤੇ ਜਾਣ। ਜੇਕਰ ਅਜਿਹਾ ਨਾ ਹੋਇਆ ਤਾਂ ਉਹ ਸੰਘਰਸ਼ ਤੇਜ਼ ਕਰਨਗੇ। ਉਧਰ ਸੂਤਰਾਂ ਮੁਤਾਬਕ ਸੂਬੇ ਭਰ ਵਿੱਚ ਫਰਦ ਕੇਂਦਰਾਂ ਵਿੱਚ ਆਨਲਾਈਨ ਜਮ੍ਹਾਂਬੰਦੀ ਤੇ ਇੰਤਕਾਲ ਕਰਨ ਵਾਲੇ 900 ਦੇ ਕਰੀਬ ਕਾਮਿਆਂ ਨੂੰ ਵੀ ਹੁਣ ਨੌਕਰੀ ਤੋਂ ਲਾਂਭੇ ਕਰਨ ਦੀ ਤਿਆਰੀ ਵਿੱਢ ਦਿੱਤੀ ਗਈ ਹੈ। ਇਹ ਕਾਮੇ 15 ਸਾਲ ਤੋਂ ਨੌਕਰੀ ਕਰ ਰਹੇ ਸਨ ਤੇ ਪੱਕੇ ਹੋਣ ਦੀ ਉਡੀਕ ਵਿੱਚ ਸਨ, ਪਰ ਸਰਕਾਰ ਨੇ ਹੁਣ ਉਹਨਾਂ ਨੂੰ ਪੱਕੇ ਕਰਨ ਦੀ ਥਾਂ ਘਰ ਤੋਰਨ ਦਾ ਫੈਸਲਾ ਕਰ ਲਿਆ ਹੈ। ਇੱਥੇ ਦੱਸਣਯੋਗ ਹੈ ਕਿ ਕੁਝ ਸਮਾਂ ਪਹਿਲਾਂ ਸਰਕਾਰ ਨੇ ਇੰਤਕਾਲ ਦਰਜ ਕਰਨ ਦਾ ਕੰਮ ਪਟਵਾਰੀਆਂ ਨੂੰ ਦੇ ਦਿੱਤਾ ਸੀ ਤੇ ਫਰਦ ਦਾ ਕੰਮ ਵੀ ਹੁਣ ਪੰਜਾਬ ਲੈਂਡ ਰਿਕਾਰਡ ਸੁਸਾਇਟੀ ਦੀ ਵੈਬਸਾਈਟ ਰਾਹੀਂ ਆਨਲਾਈਨ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕੰਮ ਨਾ ਹੋਣ ਕਾਰਨ ਇਹਨਾਂ ਕਾਮਿਆਂ ਦਾ ਭਵਿੱਖ ਖਤਰੇ ਵਿੱਚ ਪੈ ਗਿਆ ਹੈ। ਹਾਈ ਕੋਰਟ ਦੇ ਜੱਜ ਜਸ਼ਵੰਤ ਵਰਮਾ ਦੀ ਰਿਹਾਇਸ਼ ਤੋਂ ਕਰੋੜਾਂ ਰੁਪਏ ਦੀ ਨਕਦੀ ਮਿਲਣ ਦੇ ਮਾਮਲੇ ਤੇ ਆਖਰਕਾਰ ਸੁਪਰੀਮ ਕੋਰਟ ਨੇ ਹੁਣ ਜਾਂਚ ਦਾ ਫੈਸਲਾ ਲੈ ਲਿਆ ਹੈ। ਸੁਪਰੀਮ ਕੋਰਟ ਨੇ ਕੱਲ੍ਹ ਜਾਰੀ ਕੀਤੇ ਹੁਕਮਾਂ ਮੁਤਾਬਕ ਦੱਸਿਆ ਕਿ ਜੱਜ ਦੀ ਜਾਂਚ ਲਈ 3 ਮੈਂਬਰੀ ਕਮੇਟੀ ਕਾਇਮ ਕਰ ਦਿੱਤੀ ਗਈ ਹੈ, ਜਿਸ ਦੀ ਅਗਵਾਈ ਦਿੱਲੀ ਹਾਈ ਕੋਰਟ ਦੇ ਚੀਫ ਜਸਟਿਸ ਕਰਨਗੇ। ਇਸ ਦਰਮਿਆਨ ਸੁਪਰੀਮ ਕੋਰਟ ਨੇ ਇਹ ਵੀ ਹੁਕਮ ਦਿੱਤੇ ਕਿ ਜਦ ਤੱਕ ਜਾਂਚ ਪੂਰੀ ਨਹੀਂ ਹੁੰਦੀ, ਜੱਜ ਜਸ਼ਵੰਤ ਵਰਮਾ ਨੂੰ ਕੋਈ ਵੀ ਨਿਆਇਕ ਜ਼ਿੰਮੇਵਾਰੀ ਨਹੀਂ ਦਿੱਤੀ ਜਾਵੇਗੀ। ਉਧਰ ਕੱਲ੍ਹ ਸੋਸ਼ਲ ਮੀਡੀਆ ਤੇ ਜੱਜ ਦੇ ਘਰੋਂ ਅੱਗ ਲੱਗਣ ਸਮੇਂ ਬਰਾਮਦ ਹੋਏ ਨੋਟਾਂ ਦੀ ਵੀਡੀਓ ਵੀ ਖੂਬ ਵਾਇਰਲ ਰਹੀ। ਲੋਕ ਸਭਾ ਹੱਦਬੰਦੀ ਬਾਰੇ ਤਾਮਿਲਨਾਡੂ ਦੀ ਸੱਤਾਧਾਰੀ ਧਿਰ ਡੀਐਮਕੇ ਦੇ ਸੱਦੇ ਤੇ ਕੱਲ੍ਹ ਇੱਕ ਭਾਜਪਾ ਵਿਰੋਧੀ ਪਾਰਟੀਆਂ ਦੀ ਇੱਕ ਸਾਂਝੀ ਬੈਠਕ ਚੇਨਈ ਵਿੱਚ ਹੋਈ, ਜਿਸ ਵਿੱਚ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਐਨਸੀਪੀ ਤੇ ਹੋਰ ਭਾਜਪਾ ਵਿਰੋਧੀ ਪਾਰਟੀਆਂ ਨੇ ਹਿੱਸਾ ਲਿਆ। ਇਸ ਬੈਠਕ ਵਿੱਚ ਸਮੂਹਿਕ ਤੌਰ ਤੇ ਮੰਗ ਕੀਤੀ ਗਈ ਕਿ ਨਵੀਂ ਕੀਤੀ ਜਾ ਰਹੀ ਹੱਦਬੰਦੀ ਨਿਰਪੱਖ ਢੰਗ ਨਾਲ ਕੀਤੀ ਜਾਵੇ ਤੇ ਸੀਟਾਂ ਦੀ ਗਿਣਤੀ ਨੂੰ ਆਬਾਦੀ ਨਾਲ ਨਾ ਜੋੜਿਆ ਜਾਵੇ। ਇਸ ਮੌਕੇ ਆਪਣੇ ਸੰਬੋਧਨ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਿਆ,
90% हमारा परसेंटेज देश की आजादी में है और 2.39 हमारा पार्लियामेंट में है और उस 2.39 को भी 2.11 पे लेके आना चाहते हैं। हम तो ये बिल्कुल भी बर्दाश्त नहीं करेंगे कि हमारा परसेंटेज कम हो, बल्कि हम तो बढ़ाने के लिए बात कर रहे थे कि हमारा, और आपको पॉपुलेशन कम करने की सजा मिल रही है। Is it a punishment? 888 seat है सर, जो नई पार्लियामेंट है, 888 सीट्स, 850 लगा लेंगे, ज्यादा से ज्यादा 860 कर लेंगे। ये इनका पहले से ही प्लान था कि साउथ को डिक्रीज कर देंगे, नॉर्थ को इंक्रीज कर देंगे, जहां जहां से हम जीतते हैं। अब यूपी की हो सकता है 125 से ज्यादा हो जाए।
ਪੰਜਾਬ ਪੁਲਿਸ ਵੱਲੋਂ ਸੂਬੇ ਵਿੱਚ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਮੁਹਿੰਮ ਕੱਲ ਲਗਾਤਾਰ 22ਵੇਂ ਦਿਨ ਵੀ ਜਾਰੀ ਰਹੀ। ਕੱਲ ਦੀ ਮੁਹਿੰਮ ਵਿੱਚ ਪੁਲਿਸ ਨੇ ਸੂਬੇ ਭਰ ਵਿੱਚ ਲਗਭਗ 500 ਤੋਂ ਵੱਧ ਥਾਵਾਂ ਤੇ ਛਾਪੇ ਮਾਰ ਕੇ 75 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ਇਸ ਤਰ੍ਹਾਂ ਹੁਣ ਤੱਕ ਇਸ ਮੁਹਿੰਮ ਅਧੀਨ ਗ੍ਰਿਫਤਾਰ ਕੀਤੇ ਗਏ ਨਸ਼ਾ ਤਸਕਰਾਂ ਦੀ ਗਿਣਤੀ 3000 ਦੇ ਪਾਰ ਚਲੀ ਗਈ ਹੈ। ਈਡੀ ਨੇ ਕੱਲ ਜਲੰਧਰ ਦੇ ਸਾਬਕਾ ਸਬ ਪੋਸਟ ਮਾਸਟਰ ਸੰਜੀਵ ਕੁਮਾਰ ਦੀ ਲਗਭਗ 42 ਲੱਖ ਰੁਪਏ ਦੀ ਜਾਇਦਾਦ ਨੂੰ ਜ਼ਬਤ ਕਰ ਲਿਆ। ਇੱਥੇ ਦੱਸਣਯੋਗ ਹੈ ਕਿ ਜਲੰਧਰ ਦਾ ਇਹ ਸਾਬਕਾ ਪੋਸਟ ਮਾਸਟਰ ਲੋਕਾਂ ਨਾਲ ਲਗਭਗ 8.5 ਕਰੋੜ ਰੁਪਏ ਦੀ ਠੱਗੀ ਮਾਰ ਚੁੱਕਾ ਹੈ, ਜਿਸ ਤੇ ਅਦਾਲਤ ਨੇ ਇਸ ਨੂੰ 5 ਸਾਲ ਦੀ ਸਜ਼ਾ ਸੁਣਾਈ ਹੋਈ ਹੈ ਅਤੇ ਇਸ ਤੋਂ ਬਿਨਾਂ 15.5 ਲੱਖ ਰੁਪਏ ਦਾ ਜੁਰਮਾਨਾ ਵੀ ਕੀਤਾ ਗਿਆ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਹ ਭੋਲੇ ਭਾਲੇ ਨਿਵੇਸ਼ਕਾਂ ਦੀ ਜਮ੍ਹਾਂ ਰਕਮ ਆਪਣੇ ਕੋਲ ਰੱਖ ਲੈਂਦਾ ਸੀ ਤੇ ਉਹਨਾਂ ਦੀਆਂ ਕਾਪੀਆਂ ਵਿੱਚ ਫਰਜ਼ੀ ਐਂਟਰੀਆਂ ਕਰ ਦਿੰਦਾ ਸੀ। ਇੱਥੇ ਇਹ ਦੱਸਣਯੋਗ ਹੈ ਕਿ ਡਾਕਘਰ ਵਿੱਚ ਬਚਤ ਯੋਜਨਾਵਾਂ ਵਿੱਚ ਨਿਵੇਸ਼ਕਾਂ ਦੀ ਜਮ੍ਹਾਂ ਰਾਸ਼ੀ ਨਾਲ ਪਹਿਲਾਂ ਵੀ ਧੋਖਾਧੜੀ ਦੀਆਂ ਖਬਰਾਂ ਪ੍ਰਾਪਤ ਹੋਈਆਂ ਹਨ, ਜਿਸ ਦੇ ਚੱਲਦੇ ਮਾਹਰਾਂ ਦਾ ਮੰਨਣਾ ਹੈ ਕਿ ਨਿਵੇਸ਼ਕਾਂ ਨੂੰ ਇਹਨਾਂ ਬਚਤ ਯੋਜਨਾਵਾਂ ਵਿੱਚ ਰਾਸ਼ੀ ਜਮ੍ਹਾਂ ਕਰਵਾਉਂਦੇ ਸਮੇਂ ਚੈੱਕ ਦੀ ਵਰਤੋਂ ਕਰਨੀ ਚਾਹੀਦੀ ਹੈ ਜਾਂ ਆਨਲਾਈਨ ਪੇਮੈਂਟ ਕਰਨ। ਉਹਨਾਂ ਆਖਿਆ ਕਿ ਨਗਦ ਰਾਸ਼ੀ ਦਾ ਭੁਗਤਾਨ ਇਸ ਖਾਤਿਆਂ ਵਿੱਚ ਜਮ੍ਹਾਂ ਕਰਨ ਲਈ ਨਾ ਵਰਤਿਆ ਜਾਵੇ। ਸ਼ਹੀਦੇ ਆਜ਼ਮ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਸੰਬੰਧੀ ਸੂਬਾ ਪੱਧਰੀ ਸਮਾਗਮ ਅੱਜ ਖਟਕੜ ਕਲਾਂ ਵਿੱਚ ਹੋ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਿਰਕਤ ਕਰਨਗੇ। ਪੁਲਿਸ ਤੇ ਪ੍ਰਸ਼ਾਸਨ ਵੱਲੋਂ ਸਾਰੇ ਪ੍ਰਬੰਧ ਇਸ ਲਈ ਮੁਕੰਮਲ ਕਰ ਲਏ ਗਏ ਹਨ। ਦੱਸਿਆ ਗਿਆ ਹੈ ਕਿ ਸੁਰੱਖਿਆ ਪ੍ਰਬੰਧਾਂ ਤਹਿਤ 1000 ਦੇ ਕਰੀਬ ਪੁਲਿਸ ਮੁਲਾਜ਼ਮ ਤਾਇਨਾਤ ਕਰ ਦਿੱਤੇ ਗਏ ਹਨ। ਇਸ ਤੋਂ ਬਿਨਾਂ 100 ਦੇ ਕਰੀਬ CCTV ਕੈਮਰੇ ਵੀ ਲਗਾਏ ਗਏ ਹਨ। ਦਰਅਸਲ ਪ੍ਰਸ਼ਾਸਨ ਨੂੰ ਖਦਸ਼ਾ ਹੈ ਕਿ ਕਿਸਾਨ ਅੰਦੋਲਨ ਤੇ ਕੀਤੀ ਕਾਰਵਾਈ ਤੋਂ ਬਾਅਦ ਕਿਸਾਨ ਜਥੇਬੰਦੀਆਂ ਇਸ ਪ੍ਰੋਗਰਾਮ ਵਿੱਚ ਖਲਲ ਪਾ ਸਕਦੀਆਂ ਹਨ। IPL ਦਾ 18ਵਾਂ ਸੀਜ਼ਨ ਕੱਲ ਕੋਲਕਾਤਾ ਵਿੱਚ ਸ਼ੁਰੂ ਹੋ ਗਿਆ। ਪਹਿਲੇ ਮੈਚ ਵਿੱਚ ਵਿਰਾਟ ਕੋਹਲੀ ਤੇ ਫਿਲ ਸਾਲਟ ਦੀ ਸ਼ਾਨਦਾਰ ਬੱਲੇਬਾਜ਼ੀ ਸਦਕਾ RCB ਨੇ ਘਰੇਲੂ ਟੀਮ KKR ਨੂੰ 7 ਵਿਕਟਾਂ ਨਾਲ ਹਰਾ ਦਿੱਤਾ। ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਕੋਲਕਾਤਾ ਨੇ 174 ਦੌੜਾਂ ਬਣਾਈਆਂ। ਬੰਗਲੁਰੂ ਨੇ ਇਹ ਟੀਚਾ ਆਸਾਨੀ ਨਾਲ ਹਾਸਲ ਕਰ ਲਿਆ।
ਇਸ ਦੇ ਨਾਲ ਹੀ ਅੱਜ ਦੀਆਂ ਖਾਸ ਖਬਰਾਂ ਦਾ ਬੁਲੇਟਿਨ ਸਮਾਪਤ ਹੁੰਦਾ ਹੈ। ਤੁਹਾਡਾ ਸਭ ਦਾ ਦਿਨ ਸ਼ੁਭ ਰਹੇ ਤੇ ਸਾਡੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।